ਆ ਮੈਨੇਜਰ ਆ ਹੈ ਇਹ ਤਾਂ
ਦਾਦੇ
ਹਾਂ, ਮੈਨੇਜਰ ਹੈਗਾ ਇਹ ਭਾਜੀ ਸਾਡਾ।
ਇਹ ਮੈਨੇਜਰ
ਆ ਮੈਨੇਜਰ ਸਾਲਾ ਦੇ।
ਆ ਸਾਡਾ ਹੈਲਪਰ ਹੈਗਾ।
ਓ ਜੀ, ਨੇਪਾਲੀ ਨੇ ਕਰਤੀ ਗੱਡੀ ਖਾਲੀ।
ਬਕਵਾਸ ਕਰਦਾ ਕੁੱਤਿਆ।
ਜੀ ਦੋਸਤੋ, ਕੀ ਹਾਲ ਨੇ? ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ ਬਲੌਗ 'ਚ। ਤੇ ਅੱਜ ਆਪਾਂ ਚੱਲੇ ਆ ਮਾਲ ਲਾਉਣ ਕੋਕਾ ਕੋਲਾ ਦਾ, ਇਹ ਲਾਉਣ ਚੱਲੇ ਆ ਮੀਟੀਆਂ ਨੇ। ਇਹ ਨਾਲ ਹੈਗੇ ਭਰਾ, ਹੈਲੋ ਕਰੋ।
ਹੈਲੋ ਗਾਇਸ, ਆ ਹਮ ਹੈ ਹਮਾਰਾ ਦੋਸਤ,
ਇਹ ਉਹ ਭਰਾ ਜਿਹੜਾ ਕਹਿੰਦਾ ਇਹ ਹਮ ਹੈ ਹਮਾਰੇ ਦੋਸਤ ਹੈ। ਇਹ
ਪਿੰਡ ਦਾ ਪਤਾ ਨਹੀਂ ਉਹ।
ਕਿਹੜਾ ਪਿੰਡ ਆ ਭਾਜੀ? ਹੈਲੋ ਕਰੋ ਭਾਜੀ, ਕੀ ਹੋਇਆ ਅੱਜ ਨਹੀਂ ਬੋਲਦਾ? ਬੋਲ
ਤੇ ਬੋਲਣਾ ਤੁਸੀਂ ਬੋਲੀ ਜਾਂਦੇ ਆ, ਬੋਲੀ ਜਾਓ ਫਿਰ।
ਤੁਸੀਂ, ਹੈਲੋ ਕਰ ਦਿਓ। ਚੱਲ
ਹੈਲੋ।
ਬੰਦਾ ਸੰਗਦਾ ਹੋਇਆ, ਪਤਾ ਨਹੀਂ ਕੀ ਹੋਇਆ। ਤੇ ਬਾਕੀ ਆਹ ਨਹੀਂ ਸੰਗਦਾ, ਇਹ ਬਹੁਤ ਉਹ ਆ
ਮੈਂ ਕਾਹਦੇ ਸੰਗਣਾ, ਇਹ ਸੰਗਦਾ ਕਿਉਂ ਨਹੀਂ?
ਭੌਂਕੜਾ, ਇਹ
ਇਹ ਵੀ ਸੰਗਦਾ ਸੰਗਦਾ ਕੋਈ ਨਹੀਂ। ਬੋਲਾ ਭਾਸ਼ਣ ਭੂਸ਼ਣ ਦਿਓ ਕੋਈ,
ਨਹੀਂ ਦੇਣਾ ਜੀ।
ਦਊਗਾ ਭਾਸ਼ਣ, ਦੋ ਭਾਸ਼ਣ।
ਭਾਜੀ ਹੁਣ ਪਤਾ ਨਹੀਂ ਕੀ ਕੀ ਹੋਇਆ, ਕੁੱਟਿਆ ਕਿਸੇ ਨੇ ਮਾਰ ਕੇ? ਉਹ ਮਾਰ ਕੇ ਲੈ ਕੇ ਆਇਆ ਓਏ।
ਨਹੀਂ ਨਹੀਂ, ਮੈਂ ਕਹਦੇ ਮਾਰਨਾ। ਇਹ ਇਹ ਮਿਸਤਰੀਆਂ ਨਾਲ ਲੱਗਾ ਸੀਗਾ ਤੇ ਉੱਥੋਂ ਲੈ ਆਇਆ ਪੱਟ ਕੇ ਇਹਨੂੰ ਮੈਂ ਮਿਸਤਰੀਆਂ ਦੇ ਕੋਲੋਂ।
ਅੱਛਾ, ਆ ਜੋ ਮਿਸਤਰੀਆਂ ਲਾਇਆ ਹਾਂ, ਏਸੀ ਲਗਾਉਣਾ ਫਿਰ ਕਮਰੇ 'ਚ।
ਇਹ ਕਮਰਾ ਤਿਆਰ ਕਰਾ ਰਿਹਾ ਆਪਣਾ। ਹਾਂ, ਉੱਥੇ ਫੇ ਕਮਰੇ 'ਚ ਨੇ ਲੰਮਾ ਪਿਆ ਕਰਨਾ ਡੰਪ 'ਚ।
ਅੱਛਾ, ਤੇ ਲਓ ਜੀ ਦੋਸਤੋ, ਬਾਕੀ ਆਪਾਂ ਪਹੁੰਚ ਗਏ ਆ ਸੰਤਪੁਰਾ ਜੱਬੜ। ਲੋ ਜੀ ਦੋਸਤੋ, ਉਹ ਆਪਣਾ ਸੰਤਪੁਰਾ ਜੱਬੜ ਜੀ। ਤੇ ਆਹ ਆਲੂ ਬੀਜੇ ਆ, ਦੇਖੋ ਕਿੱਦਾਂ ਸਫਾਈ ਨਾਲ ਬੀਜੇ ਹੋਏ ਆ ਨਾ ਲਾਈਨ 'ਚ।
ਇਹ ਵੀ ਜੱਬੜ ਸੰਤਾਂ ਦੇ ਆ।
ਆਹੋ, ਖੇਤ ਇਹਨਾਂ ਦੇ ਹੀ ਆ, ਬਾਬਿਆਂ ਦੇ। ਤੇ ਲੋ ਜੀ, ਆ ਆਪਣੀ ਗੱਡੀ ਆ। ਕਿਹੜੀ ਆ ਇਹ? ਟਾਟਾ ਚਾਰ ਸੌ ਉੱਨੀ।
ਨਹੀਂ, ਇਹ ਹੈਗੀ ਇੰਟਰਾ, ਇੰਟਰਾ, ਇੰਟਰਾ ਗੱਡੀ ਬਹੁਤ ਵਧੀਆ ਇਹ, ਨੱਠਦੀ ਬਹੁਤ ਆ ਇਹ।
ਕਿਹੜੀ ਉਹ ਕਿਹੜੀ ਹੁੰਦੀ ਆ? ਲੋ ਜੀ,
ਡੇਢ ਸੌ ਤੇ ਜਾਵੇ ਨੀ ਕਲੇਜੇ ਫਿਰੇ ਠਾਰਦੀ, ਡੇਢ ਸੌ ਤੇ ਜਾਂਦੀ ਆ ਇਹ।
ਸਾਲਾ ਮੈਨੂੰ ਲੱਗਦਾ ਪੇਪਰ ਉਹ ਮੈਂ ਤਾਂ ਹੱਸਿਆ, ਮੈਂ ਕਿਹਾ ਪੰਜਾਹ ਦੀ ਵੀ ਨਹੀਂ ਜਾਂਦੀ ਹੋਣੀ।
ਹੱਸਦਾ ਸਾਲਿਆ, ਦੰਦ ਦਾ ਕਿੱਦਾਂ ਕੱਢਦਾ ਸਾਲਿਆ। ਮੈਂ ਨਠਾਈ ਨਹੀਂ ਜਾਂਦੇ। ਡੇਢ ਸੌ ਤੇ ਜਾਵੇ ਨੀ ਕਲੇਜੇ ਫਿਰੇ ਠਾਰਦੀ, ਸੱਤੋਂ ਨਹੀਂ ਹੋਣੀ ਬਿੱਲੋ ਬੇ। ਉਹ ਕਿੱਦਾਂ ਕਹਿੰਦੇ ਹੁੰਦੇ,
ਬੇ ਵੇਟ ਸ਼ਨੀਵਾਰ ਦੀ,
ਵੇਟ ਸ਼ਨੀਵਾਰ ਦੀ, ਐਤਵਾਰ ਦੀ ਹੁੰਦੀ ਹੈ ਸਾਨੂੰ ਸਾਲਿਆ। ਸ਼ਨੀਵਾਰ ਦੀ ਕਾਹਦੀ? ਸ਼ਨੀ ਐਤਵਾਰ ਦੀ ਛੁੱਟੀ ਹੁੰਦੀ ਆ ਤਾਂ ਕਰਕੇ
ਤੁਹਾਨੂੰ ਐਤਵਾਰ ਦੀ ਛੁੱਟੀ। ਕੋਈ ਨਹੀਂ, ਮੈਂ ਕਹਿੰਦਾ ਮਾਲਕਾਂ ਨੂੰ, ਮਾਲਕੋ ਛੁੱਟੀ ਛੱਟੀ ਦੇ ਦਿਆ ਕਰੋ ਮੁੰਡਿਆਂ ਨੂੰ, ਹਫ਼ਤੇ ਦੀਆਂ ਦੋ, ਘੁੰਮਣ ਘਾਮਣ ਜਾਣਾ ਹੁੰਦਾ ਇਹ ਨਹੀਂ ਇੱਕ ਬੰਦਾ।
ਛੁੱਟੀਆਂ ਤਾਂ ਹੁੰਦੀਆਂ ਹੀ ਆ। ਤੂੰ ਸਾਲਿਆ ਜਦੋਂ ਦਾ ਭੈਣ ਦਾ ਮਿਲਿਆ, ਭੈਣ ਦੇ ਪਤਾ ਨਹੀਂ ਕਿੰਨੀਆਂ ਛੁੱਟੀਆਂ ਕਰਾਤੀਆਂ, ਕਹਿੰਦਾ ਹਫ਼ਤੇ ਦੀਆਂ ਦੋ ਦੀਆਂ
ਸ਼ੋ ਦੱਸ ਉਹਨੂੰ ਕਿੰਨੀ ਛੁੱਟੀ ਕਰਾਈਆਂ?
ਹਨਾ। ਤੂੰ ਵੀ ਦੱਸ ਉਹਨੂੰ ਕਿੰਨੀਆਂ ਛੁੱਟੀਆਂ ਕਰਾਤੀਆਂ ਨੇ।
ਦੱਸ ਦੱਸ ਕਿੰਨੀ ਕਰਾਈਆਂ?
ਤੁਰੇ ਰਹਿੰਦੇ ਆ ਨਾ।
ਚਾਰ ਪੰਜ ਤਾਂ ਹੋ ਗਿਆ ਤੇਰਾ ਤੇ।
ਆਹੋ, ਚਾਰ ਕੁ ਤਾਂ ਛੁੱਟੀਆਂ ਕਰ ਲਈਆਂ।
ਚਾਰ ਪੰਜ ਹੋ ਗਿਆ, ਚਾਰ ਪੰਜ ਹੋ ਗਈ ਹੈਗਾ।
ਪੈ ਗਿਆ।
ਹਾਂ, ਚਾਰ ਪੰਜ ਛੁੱਟੀ ਕਰ ਲਈ ਹੈਗਾ ਸੋਨੂੰ।
ਹਾਂ,
ਚਾਰ ਪੰਜ ਛੁੱਟੀ ਕਰ ਲਈ ਹੈਗਾ।
ਹਾਂ, ਇਸ ਭਰਾ ਕੇ ਗੁੜੀਆ ਹੋਈ ਐ, ਗੁੜੀਆ ਕੋ ਖਿਲਾਤਾ।
ਉਹ ਭਰਾ ਨੂੰ ਵਧਾਈਆਂ ਦੋ ਯਾਰ ਸਾਰੇ ਜਾਣੇ। ਭਰਾ ਵਧਾਈਆਂ ਬਹੁਤ ਬਹੁਤ ਤੈਨੂੰ, ਰੱਬ ਤੈਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ ਗੁੜੀਆ, ਹਾਂ ਗੁੜੀਆ ਖੜਾਉਣਾ ਹੁੰਦਾ। ਹਾਂ, ਕਰਮਾਂ ਵਾਲੀ ਆ ਕੁੜੀ ਇਹਦੀ।
ਪਾਰਟੀ ਦੇ ਫੇ, ਪਾਰਟੀ
ਹਾਂ, ਪਾਰਟੀ ਪਾਰਟੀ ਇਹਨੇ ਮੈਨੂੰ ਨਹੀਂ ਦਿੱਤੀ ਵਾਲੇ ਨੇ ਉਦੋਂ ਦੀ।
ਬਾਲਟੀ ਹੋ ਗਿਆ ਹੁਣ। ਬਾਲਟੀ ਵਾਲੇ ਕਿਸੇ ਨੂੰ ਵੀ ਨਹੀਂ ਦਿੱਤੀ ਆ।
ਬਾਲਟੀ ਦੇ ਦੇ, ਦਾਰੂ ਦੀ ਬਾਲਟੀ ਦੇ ਦੇ।
ਪਾਰਟੀ ਮੈਨੂੰ ਵੀ
ਮਾੜਾ ਮੋਟਾ ਮੂੰਹ ਮੂੰਹ ਮਿੱਠਾ ਕਰਾਤਾ ਰੱਬ।
ਮੂੰਹ ਮਿੱਠਾ ਕਰਾਂਦੀ ਹੈਗਾ ਓਏ,
ਮੂੰਹ ਰਸਗੁੱਲੇ ਖਲਾਇਆ, ਪੈਗ ਪੁੱਗ ਨਹੀਂ ਲਗਾਈ ਹੈਗਾ ਇਹਨੇ।
ਬਿਗ ਬੁੱਕ ਨਹੀਂ ਲਾਈ ਹੈਗਾ।
ਕਹਿੰਦਾ ਕੁੜੀ ਕਾ ਵੀ ਪੈਗ ਲਗਾਤਾ ਹੈਗਾ। ਮੈਂ ਕਿਹਾ ਹੋਰ ਕੀ, ਉਹ ਤਾਂ ਭੈਣੇ ਪੁੱਤਾਂ ਨਾਲੋਂ ਪਿਆਰੀਆਂ ਹੁੰਦੀਆਂ।
ਓਏ ਇਦਾਂ ਨਹੀਂ ਕੁਛ ਹੁੰਦਾ ਹੁੰਦਾ ਹੁਣ ਅੱਜ ਕੱਲ ਕੁੜੀਆਂ ਅੱਗੇ ਆ ਮੁੰਡਿਆਂ ਨਾਲੋਂ ਭਰਾਵਾ।
ਹਾਂ, ਮੁੰਡਿਆਂ ਨਾਲੋਂ ਜ਼ਿਆਦਾ ਪਿਆਰੀਆਂ ਹੁੰਦੀਆਂ। ਮੈਂ ਜਦੋਂ ਕਹਿੰਦੇ ਹੁੰਦੇ ਸੋਨੂ ਭਰਾ ਦੇ ਜਦੋਂ ਗੁੜੀਆ ਹੋਈ, ਸਾਨੂੰ ਤਾਂ ਬੜੀ ਖੁਸ਼ੀ ਹੋਈ ਸੀ ਗੁੜੀਆ ਹੋਈ ਆ।
ਲੈ ਤਾਂ ਵੇਖੋ
ਕਹਿੰਦੇ ਕਰਮਾਂ ਵਾਲੀ ਆ, ਇਹਨੂੰ ਪਤਾ ਨਹੀਂ ਉਹਨੇ ਕੀ ਕੁਛ ਕਰ ਦੇਣਾ ਇਹਦੇ ਲਈ, ਠੀਕ ਨੀ?
ਨਾ
ਜੇ ਪੜ੍ਹ ਲਿਖ ਗਈ ਭੈ ਪਤਾ ਹੁੰਦਾ ਨਰਸ ਬਣ ਜਾਣਾ, ਪੁਲਿਸ ਚ ਬਣ ਜਾਣਾ।
ਨਿੱਕੀ, ਬਸ ਇਮੋਸ਼ਨਲ ਹੋ ਗਿਆ ਮੈਂ, ਇਮੋਸ਼ਨਲ ਹੋ ਜਾਣਾ ਬਸ।
ਹਾਂ, ਤੂੰ ਮੋਸ਼ਨ ਕਾਹਦੇ ਹੋ ਜਾਣਾ? ਮੋਸ਼ਨ ਨਹੀਂ ਹੋਈਦਾ ਹੁੰਦਾ। ਆਹ ਰੋਡ ਦਿਖਾ ਟੁੱਟਾ ਆ ਭੈਣ,
ਆਹ ਦੇਖ ਲਓ ਭਗਵੰਤ ਮਾਨ ਦੀ ਸਰਕਾਰ ਚ ਰੋਡ ਦੇਖ ਲਓ ਇੱਧਰਲੇ ਵੀ, ਪਰ ਆਹ ਤਾਂ ਸਾਫ ਆ ਥੋੜਾ ਜਿਹਾ, ਵਿੱਚ ਪਿੱਛੇ ਖੱਡੇ ਸੀਗੇ, ਤੁਹਾਨੂੰ ਦਿਖਾਵਾਂ ਖੱਡੇ।
ਇਹ ਵੀ ਖੱਡੇ ਵੀ ਸੈੱਟ ਕਰਾਊਗਾ।
ਤੇ ਲੋ ਜੀ ਇਹ ਸੀਗਾ ਆਪਣਾ ਨੇਪਾਲੀ ਭਰਾ,
ਇਹ ਹੈਗਾ ਸਾਡਾ,
ਕਹਿੰਦੇ ਹੁਣ
ਮੈਂ ਕਹਿਣਾ ਨਹੀਂ, ਤੇਰੇ ਬੜੇ ਨੇ ਬੋਲਣਾ ਸਾਲਿਆ।
ਤੇ ਲਓ ਜੀ ਨਹੀਂ ਬੋਲਦਾ ਮੈਂ, ਕਹਿੰਦਾ ਡੈਡੀ ਕੋਈ ਨਹੀਂ ਮਜ਼ਾਕ ਕਰਦਾ ਹੁੰਦਾ ਬਸ ਕਹਦੇ।
ਹਾਂ, ਮੈਂ ਨਹੀਂ ਕਹਿਣਾ ਮਜ਼ਾਕ ਕਰਦਾ ਸਾਲਿਆ, ਉਹਨੇ ਮੈਨੂੰ ਕਹਿਣਾ ਬਾਹਰੋਂ ਆਣ ਕੇ ਕਹਿਣਾ ਭੈਣ ਭੌਂਕਦਾ ਰਹਿੰਦਾ ਕੁੱਤਾ ਕਹਿਣਾ।
ਚਲੋ ਜੀ, ਲੋ ਜੀ ਦੋਸਤੋ ਗੱਡੀ ਵਾਲੀ ਹਿਲਦੀ ਆ, ਨਾਲ ਨਾਲ ਕੈਮਰਾ ਵੀ ਹਿਲਦਾ ਤੇ ਟੋਪੀ ਹਿਲਦੀ ਆ, ਕੈਮਰਾ ਵੀ ਹਿਲਦਾ।
ਚੰਗਾ ਨਹੀਂ ਲੱਗਦਾ। ਗੱਡੀ ਨਹੀਂ ਹਿਲਦੀ, ਤੂੰ ਏਦਾਂ ਆ। ਹਾਂ, ਇਹ ਸੋਕਰ ਵਾ, ਇਹ ਸੋਕਰ ਵੱਡੇ ਵੱਡੇ, ਪਤਾ ਗੱਡੀ ਵਧੀਆ ਹੈ ਇਹ, ਇਹਨੂੰ ਮਾੜਾ ਨਹੀਂ ਕਹਿਣਾ ਆਊਗਾ।
ਹੂੰ ਗੱਡੀ ਥਾਰ ਲਿਆ। ਅੱਛਾ ਮਾਲ ਕਿਹੜਾ ਕਿਹੜਾ ਆਪਣੇ ਕੋਲ?
ਹੈਂ, ਆਪਣੇ ਕੋ ਹੈਗਾ ਵਾਟਰ
ਹੂੰ ਲੋ ਜੀ ਦੋਸਤੋ ਗਾਜਰਾਂ ਤੁਹਾਨੂੰ ਦਿਖਾਉਣਾ ਪਿੱਛੇ ਉਹ, ਇੱਕ ਮਿੰਟ।
ਆਹ ਤੇ ਗਾਜਰਾਂ
ਲੋ ਜੀ ਦੋਸਤੋ ਗਾਜਰਾਂ ਦੇਖੋ ਕਿੱਦਾਂ ਮਾਲ ਲੱਦੀ ਜਾਂਦੇ ਆ ਮਾਲ।
ਸੋਨੂ ਓਏ, ਆਹ ਗਾਜਰਾਂ ਦੇ ਪੱਤੇ ਲੱਦ ਕੇ ਲੈ ਜਾਣੇ ਆਪਾਂ ਇੱਥੋਂ,
ਲੋ ਜੀ ਗਾਜਰਾਂ ਹੀ ਗਾਜਰਾਂ,
ਉਹ ਵੀ ਲੈ ਸਕਦੇ।
ਆਪਾਂ ਉੱਥੇ ਵੇਚ ਦੇਣੇ ਆ।
ਵੀਹ ਰੁਪਏ ਕਿਲੋ ਦੇਈ ਜਾਇਓ।
ਹੈਂ, ਕੁੜੀਆਂ ਮੱਝਾਂ ਮੱਝਾਂ ਮੁੱਝਾਂ ਰੱਖੀਆਂ ਆ, ਇਹ ਆਪਾਂ ਵੇਚ ਦੇਣੇ ਆ,
ਲੋ ਜੀ ਕਣਕ ਕਿੰਨੀ ਸੋਹਣੀ ਹੋਈ ਆ। ਲੋ ਜੀ ਬਸ ਇਹ ਪੰਜਾਬੀ ਕਲਚਰ ਹੈ।
ਮੱਝਾਂ ਮੁੱਝਾਂ ਵਾਲਿਆਂ ਨੂੰ ਦੇ ਦੇਣੇ ਆਪਾਂ ਗੱਡੀ ਭਰ ਕੇ।
ਤੇ ਲੋ ਜੀ ਦੋਸਤੋ ਬਾਕੀ ਦਿੰਨੇ ਆ ਅਗਲੀ ਅਪਡੇਟ, ਬਣੇ ਰਹਿਣਾ ਬਲੌਗ 'ਚ। ਬਲੌਗ ਦੇਖ ਕੇ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਆਪਾਂ ਬਹੁਤ ਟਾਈਮ ਬਾਅਦ ਆਏ ਇਹਦੇ ਨਾਲ ਮੈਂ ਮਾਲ ਲਾਉਣ, ਤੇ ਬਾਕੀ ਤੁਹਾਨੂੰ ਪਹੁੰਚ ਕੇ ਦਿਖਾਉਣੇ ਆ, ਅਗਲਾ ਅਪਡੇਟ ਦਿੰਨੇ ਆ ਅਗਲੇ। ਆਵਾਜ਼ ਮਾਰੀ ਗਿਆ ਨੇ। ਤੇ ਮੈਂ ਕਹਿੰਦਾ ਸੀ ਆਹੋ, ਤੇ ਦੋਸਤੋ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਲਓ ਸਬਸਕ੍ਰਾਈਬ। ਬਾਕੀ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਅਸੀਂ ਕਿੱਥੇ ਮਾਲ ਲਾਉਣਾ। ਆਪਾਂ ਰੋਕੇ ਸੀਗੇ ਮੂਹਰੇ, ਰੇਲ ਗੱਡੀ ਆ ਗਈ ਸੀ ਉਹਦੇ, ਰੇਲ ਗੱਡੀ ਆ ਗਈ ਮੂਹਰੇ ਉਹਦੇ।
ਰੇਲ ਗੱਡੀ ਲੰਘੀ ਆ ਤੇ ਛੋਟੇ ਡੱਬੇ ਆ ਉਹਦੇ ਖੋਤਿਆਂ ਨੇ ਵਿੱਚ ਪਾਏ ਹੋਆ।
ਇਹ ਇੰਜਣ ਆ ਉਹ ਮੂਹਰੇ ਸੀਗਾ ਇੰਜਣ, ਉਹ ਦੇਖੋ ਇੰਨੀ ਵੀ ਗੰਦੇ ਪਾ ਯਾਰ ਦੇਖੋ ਰੋਡ ਤੇ ਨਾ, ਪਤਾ ਵੀ ਐਡਾ ਰੋਡ ਹਾਈਵੇ ਰੋਡ ਹੈ ਇਹ। ਹੁਸ਼ਿਆਰਪੁਰ ਟੂ ਫਗਵਾੜਾ ਗਾਂਹ ਗੜ੍ਹਸ਼ੰਕਰ।
ਇੱਕ ਤਾਂ ਕਿੱਦਾਂ ਗੰਦ ਪਾਇਆ ਨਹੀਂ ਲੈ ਤਾਂ। ਲੋ ਜੀ ਦੋਸਤੋ, ਪਹੁੰਚ ਗਿਆ ਮੀਟੀਆਂ ਨੇ ਮਾਲ ਲਾਉਣ, ਤੇ ਆਹ ਪਿੱਛੇ ਰੱਖਿਆ ਸਟਾਕ ਤੇ ਉਹ ਲੱਪੇ ਪਿੱਛੇ ਲਾਉਣ ਮਾਲ, ਦੁਕਾਨ 'ਚ ਲਾਉਂਦੇ ਪਏ ਆ। ਤੇ ਸੋਨੂੰ ਲੱਗਾ ਮਾਲ ਚੱਕਣ, ਸੋਨੂੰ ਚੱਕ ਦੇ।
ਆਹ ਉਹਦੇ ਭਾਜੀ ਆ ਗਏ। ਹੋਰ ਭਾਈ ਫਿਰ ਤਾਂ ਠੀਕ ਆ।
ਤੇ ਮੈਂ ਇਹਨਾਂ ਦਾ ਮੈਨੇਜਰ ਆ, ਇਹ ਮੇਰੇ ਵਰਕਰ ਆ, EMPLOYE
ਆਹੋ ਮੈਨੇਜਰ ਦੇਖ ਲਓ
ਐ ਮੈਨੇਜਰ ਦੇਖ ਲਓ।
ਚੁਲਬੁਲ ਪਾਂਡੇ, ਚੁਲਬੁਲ ਪਾਂਡੇ, ਆਹ ਲੈ ਲਓ ਚੁਲਬੁਲ ਪਾਂਡੇ, ਇਹ ਹੈਗਾ ਚੁਲਬੁਲ ਪਾਂਡੇ।
ਦੱਸ ਸੋਨੂੰ, ਮੈਨੇਜਰ ਨਹੀਂ ਮੈਂ ਤੁਹਾਡਾ?
ਆ ਮੈਨੇਜਰ ਆ ਹੈ ਇਹ ਤਾਂ,
ਦੱਸ ਦੇ
ਹਾਂ, ਮੈਨੇਜਰ ਹੈਗਾ ਇਹ ਭਾਜੀ ਸਾਡਾ।
ਇਹ ਮੈਨੇਜਰ।
ਆ ਮੈਨੇਜਰ ਸਾਲਾ
ਆ ਸਾਡਾ ਹੈਲਪਰ ਹੈਗਾ ਆ।
ਆ ਸਾਲਾ ਹੈਲਪਰ ਦਾ
ਲੋ ਜੀ, ਦੇਖਿਆ ਦੋਸਤੋ, ਮੈਂ ਤੁਹਾਨੂੰ ਕਿਹਾ ਹੀ ਸੀ ਮੈਨੇਜਰ ਮੈਂ। ਜਲਦੀ ਕਰੋ, ਦਿਹਾੜੀ ਨਹੀਂ ਮਿਲਣੀ ਤਾਂ। ਲੋ ਜੀ ਦੋਸਤੋ, ਮਜ਼ਾਕ ਹੁੰਦਾ ਰਹਿੰਦਾ ਆ। ਬਾਕੀ ਲਾਉਣ ਲੱਗਿਆ ਮਾਲ ਤੇ ਬਣੇ ਰਹਿਣਾ ਵਲੌਗ ਦੇ ਨਾਲ ਅਗਲੀ ਅਪਡੇਟ। ਓ ਜੀ, ਨੇਪਾਲੀ ਨੇ ਕਰਤੀ ਗੱਡੀ ਖਾਲੀ।
ਬਕਵਾਸ ਕਰਦਾ ਕੁੱਤਿਆ ਕੁੱਤਿਆ।
ਉਹ ਇੱਦੇ ਬਣ ਗਿਆ, ਮੂੰਹ ਚੋਂ ਨਿਕਲ ਗਿਆ। ਲੋ ਜੀ, ਗੱਡੀ ਖਾਲੀ ਕਰਤੀ ਆ ਤੇ ਆਪਾਂ ਹੁਣ ਚੱਲੇ ਆ। ਲੋ ਜੀ ਦੋਸਤੋ, ਗੱਡੀ ਕਰਤੀ ਖਾਲੀ, ਆਪਾਂ ਚੱਲੇ ਆ ਤੇ ਚਲੀਏ।
ਸਟਾਰਟ
ਡਰਾਈਵਰ ਬਹੁਤ ਨਿਕੰਮਾ ਆ,
ਕਹਿੰਦਾ ਨਿਕੰਮਾ ਡਰਾਈਵਰ ਹੈਗਾ, ਕਹਿੰਦਾ
ਕੀ ਬੋਲਣਾ ਕੁੱਤਿਆ, ਤਾਂ ਨਹੀਂ ਕਹਿਣੀ ਹੈਗੀ।
ਕਹਿੰਦਾ ਨਿਕੰਮਾ ਡਰਾਈਵਰ ਹੈਗੀ।
ਡਰਾਈਵਰ ਹੈਗਾ ਬੰਦਾ।
ਲੋ ਜੀ ਦੋਸਤੋ, ਚੱਲੇ ਆ, ਗੱਡੀ ਕਰਤੀ ਆ ਖਾਲੀ।
ਦੇਖ ਪਿੱਛੇ
ਪਿੱਛੇ ਦੇਖੀ ਜਾਂਦਾ ਨਹੀਂ, ਪਿੱਛੇ ਕੁਛ ਨਹੀਂ ਹੈਗਾ। ਚਲੋ ਚਲੋ। ਲੋ ਜੀ ਦੋਸਤੋ, ਇੱਥੇ ਭਰਾ ਸਾਡਾ ਗਾਊਂਗਾ ਗਾਣਾ ਹੁਣ, ਬਾਕੀ ਦੇਖਦੇ ਕਿਹੜਾ ਗਾਣਾ ਗਾਉਂਦਾ। ਗਾਣੇ ਬਹੁਤ ਗਾਉਂਦਾ ਇਹ। ਚੱਲ
ਮੂੰਹੋਂ ਬੋਲ ਕੇ ਤੇ ਦੱਸ ਹਾਏ, ਮੂੰਹੋਂ ਬੋਲ ਕੇ ਤੇ ਦੱਸ ਤੂੰ ਕੀ ਕਹਿਣ ਆਈ ਏ, ਦੁੱਖ ਦੇਣੀ ਏ ਨੀ ਕਿਹੜਾ ਦੁੱਖ ਦੇਣ ਆਈ ਏ ਮੈਨੂੰ, ਹੋਰ ਕਿਹੜਾ ਨਵਾਂ ਦੁੱਖ ਦੇਣ ਆਈ ਏ। ਲੁੱਟ ਪੁੱਟ ਹੋ ਕੇ ਬੈਠਾ ਹੁਣ ਮੰਗੀ ਮਾਲਨੀ, ਮੋੜ ਗਈਏ ਗਾਨੀਆਂ ਤੇ ਮੋੜ ਗਈ ਮਾਲਨੀ, ਓ ਮੋੜ ਗਈਏ ਗਾਨੀਆਂ ਤੇ ਮੋੜ ਗਈ ਰਮਾਲਨੀ, ਹੁਣ ਸਾਡੇ ਪਲਾਂ ਚ ਹੋਏ।
ਲੋ ਜੀ, ਭਰਾ ਨੇ ਗਾਤਾ ਗਾਣਾ। ਇਹ ਭਰਾ ਹੋਣੀ ਹੈਗੇ ਆ ਉਹਨਾਂ ਵੇਲਿਆਂ ਦੇ ਆ, ਇਹ ਆਪਣੇ ਕੀ ਨਾ ਹੰਸਰਾਜ ਹੰਸ ਦੇ ਵੇਲਿਆਂ ਦੇ ਆ, ਤੇ ਬਾਕੀ ਹੈਗੇ ਨੇ ਬਹੁਤ ਪੁਰਾਣੇ ਆ ਇਹ।
ਆਇਆ ਰੁਕ ਰੁਕ ਗਿਆ ਰੁਕ ਗਿਆ ਰੁਕ ਗਿਆ ਤੇ ਆਪਣੇ ਪਿੰਡ ਦਾ ਹੀ ਆ।
ਲੋਈ ਤੇ ਭਰਾ ਕੁਛ ਕਹਿੰਦਾ ਸੀਗਾ, ਕੀ ਕੀ ਕਹਿੰਦਾ ਜੀ?
ਕੀ ਕਹਿੰਦਾ ਸੀ?
ਕਹਿੰਦਾ ਸੀ ਭਾਈ ਤੁਹਾਡੇ ਗਾਣੇ ਦੀ ਭੰਮਰ ਪੁੱਸਾ ਵੱਜਦੇ ਆ।
ਹਾਂ ਹਾਂ
ਹੈਂ।
ਠੀਕ ਹੈ ਜੀ, ਇਹਨਾਂ ਦੇ ਕੁਟਾਪੇ ਆ ਕੇ ਚਾੜੋ ਜਰਾ ਮਾਨਪੁਰ ਪਿੰਡ ਆ ਕੇ।
ਆਏ ਹੋਏ ਪਿੰਡ ਦਾ ਨਾਂ ਲੈਤਾ
ਹਾਂ, ਸਾਡੇ ਪਿੰਡ ਦਾ ਨਾਂ ਸੁਲਤਾਨ ਦਾ ਪਿੰਡ ਆ, ਪਤਾ? ਸੁਲਤਾਨ ਸਾਡੇ ਕੁੱਟ ਕਟਾਪਾ ਪੈਣ ਦਊਗਾ, ਦੱਸ ਪਹਿਲਾਂ ਹੈ।
ਨਾ ਹੈ। ਚਲੋ ਕੋਈ ਨਹੀਂ। ਇਹ ਕਹਿੰਦਾ ਸੀਗਾ ਜਿੱਦਣ ਤੁਸੀਂ ਗਾਣੇ ਗਾਉਂਦੇ ਆ ਨਾ, ਤੁਹਾਡੇ ਸਟੇਜ ਤੋਂ ਅਲੱਗ ਜੁੱਤੀਆਂ ਮਾਰਨੀਆਂ।
ਨਹੀਂ ਕਲਾਕਾਰ ਆ ਅਸੀਂ।
ਮੇਰੇ ਨਹੀਂ, ਇਹਦੇ, ਇਹਨੇ ਗਾਣਾ ਗਾਇਆ।
ਹਾਂ, ਆ ਇਹਦੇ ਵੀ ਨਾਲ ਹੀ ਆ ਕਲੀ ਦੇ ਭੰਮਰ ਗਾਣਾ ਗਾਉਂਦਾ ਆ।
ਤੇ ਲੋ ਜੀ ਦੋਸਤੋ, ਹਾਸਾ ਮਜ਼ਾਕ ਹੋ ਗਿਆ।
ਹਾਂ,
ਅੱਜ ਦੇ ਵਲੌਗ 'ਚ ਇੰਨਾ ਹੀ ਸੀਗਾ। ਆਪਾਂ ਹੁਣ ਚੱਲੇ ਆ ਘਰ ਨੂੰ, ਪਿੱਛੇ ਹਨੇਰਾ ਵੀ ਹੋ ਗਿਆ, ਧੁੰਦ ਪੈਣ ਲੱਗ ਪਈ ਆ ਤੇ ਧੁੰਦ ਅੱਜ ਤੋਂ ਸਟਾਰਟ ਆ, ਅੱਜ ਪਈ ਆ ਧੁੰਦ ਸਾਡੇ ਵੱਲ ਤਾਂ।
ਹੁਣ ਹਨੇਰਾ ਹੋ ਜਾ ਰਿਹਾ, ਧੁੰਦ ਪੈਣ ਲੱਗ ਪਈ ਆ, ਧੁੰਦ ਵੀ ਪੈਣ ਲੱਗ ਪਈ ਆ।
ਤੇ ਬਾਕੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਤੇ ਜਿਹੜੇ ਵਲੌਗ ਦੇਖਦੇ ਹੁੰਦੇ ਆ ਦੋਸਤੋ, ਲਾਈਕ ਕਰਦੇ ਕਰੋ ਯਾਰ ਵਲੌਗ ਦੇਖੇ। ਤੇ ਬਾਕੀ ਅੱਜ ਦੇ ਵਲੌਗ 'ਚ ਇੰਨਾ ਸੀ। ਓਕੇ ਜੀ, ਸਤਿ ਸ੍ਰੀ ਅਕਾਲ ਕਰੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਨਾਈਟ।
ਆਵ ਐ।
ਸਤਿ ਸ੍ਰੀ ਅਕਾਲ, ਨਮਸਤੇ।